ਮੈਂ ਤਾਂ ਉਹਨੂੰ ਬਾਰ-ਬਾਰ ਕਿਹਾ ਵੀ ਭਾਈ ਕੋਈ ਚੰਗੀ ਪੀ ਲਿਆ ਕਰਕੇ, ਚੰਗੀ ਕੱਢ ਕੇ ਦੇ ਦਿੰਦੇ ਆ, ਜਿਹਦੇ ਨਾਲ ਮਾੜਾ ਜਿਹਾ ਗੱਲ ਤਾਂ ਤਕੜੀ ਕਰਿਆ ਕਰ।
ਗੱਲਾਂ ਹੋਰ ਆ ਜਨਾਬ, ਤੇਈ ਚ ਵੀ ਸਾਨੂੰ ਕੱਖ ਨਹੀਂ ਮਿਲਿਆ ਇੱਥੇ।
ਹਾਂ, ਕੱਲ ਉਹ ਫਿਰ ਡਿੱਗਦਾ ਫਿਰਦਾ ਸੀ।
ਦੋ ਮਨੀ
ਕੱਲ ਜਦੋਂ ਹੋਮ ਮਿਨਿਸਟਰ ਸਾਹਿਬ ਤੋਂ ਬਾਹਰ ਨਿਕਲਿਆ, ਕੋਈ ਹਾਲਾਤ ਥੋੜੀ ਸੀ। ਉੱਥੇ ਕਹੀ ਜਾਂਦਾ ਸੀ ਬਈ ਅਸੀਂ ਸਾਡੇ ਕੋਲ ਸੋਲਾਂ ਸੌ ਕਰੋੜ ਵੀ ਪਹੁੰਚ ਗਿਆ, ਸਾਡੇ ਕੋਲ ਹੋਰ ਪੈਸਾ ਵੀ ਪਹੁੰਚ ਗਿਆ। ਕੋਈ ਗੱਲ, ਕੋਈ ਸਿਰ ਪੈਰ ਸੀਗਾ ਗੱਲ ਦਾ, ਮੈਨੂੰ ਇਹ ਦੱਸੋ। ਉਹ ਪਰ ਛੱਡੋ, ਉਹ ਮੈਂ ਤੁਹਾਨੂੰ ਕਿਹਾ ਵੀ ਮੈਂ ਥੋੜਾ ਜਿਹਾ ਪਰੇ ਹੋ ਕੇ ਸਾਰੀਆਂ ਗੱਲਾਂ ਕਰੂੰ। ਇਸ ਵੇਲੇ ਲੋਕਾਂ ਜੀ ਇਹਨਾਂ ਦੇ ਕੋਲ ਇਹਨਾਂ ਦਾ ਦੁੱਖ ਸੁਣਨਾ ਹੈ। ਇਹਨਾਂ ਨੂੰ ਇਹਨਾਂ ਨੂੰ ਕੋਈ ਮਤਲਬ ਨਹੀਂਗਾ ਵੀ ਭਗਵੰਤ ਮਾਨ ਕੀ ਕਰਦਾ, ਬਿੱਟੂ ਕੀ ਕਰਦਾ। ਇਹਨਾਂ ਨੂੰ ਇਸ ਗੱਲ ਨਾਲ ਆ ਵੀ ਜਿਹੜਾ ਸਾਡਾ ਨੁਕਸਾਨ ਹੋਇਆ, ਕੁਦਰਤ ਨੇ ਆਫਤ ਲਿਆਤੀ। ਇਹ ਕਿਹੜਾ ਮੰਗਦੇ ਜੇ ਪ੍ਰਮਾਤਮਾ ਇਹਨਾਂ ਦੀਆਂ ਫਸਲਾਂ, ਇਹ ਝੋਟੇ ਦੇ ਸਿਰ ਵਰਗੀਆਂ ਜ਼ਮੀਨਾਂ ਏ, ਇਹਨਾਂ ਨੂੰ ਕੀ ਲੋੜ ਸੀ ਆ ਅੱਜ ਅੱਜ ਆ ਹੱਥ ਫੈਲਾਉਣ ਦੀ? ਇਹ ਤਾਂ ਕੁਦਰਤੀ ਆਫਤ ਆਈ ਹੈ। ਇਸ ਵੇਲੇ ਮੈਂ ਤੁਹਾਨੂੰ ਜਿਵੇਂ ਕਿਹਾ ਆ, ਬੀਜੇਪੀ ਦੀ ਮੇਰੇ ਕੋਲ ਲਿਸਟ ਆ, ਆ ਰੋਜ਼ ਤਕਰੀਬਨ ਜਿਹੜਾ ਇਹ ਬਾਰਾਂ ਸੌ ਨੌਂ ਪਿੰਡਾਂ 'ਚ ਸਮੱਗਰੀ ਹੈ ਜਿਹੜੀ ਪਹੁੰਚਾ ਚੁੱਕੇ ਆ। ਤੇ ਅਗਲੀ ਜਿਹੜੀ ਜਿਹੜਾ ਇਹ ਪਹਿਲਾ ਪੜਾਅ ਸੀ, ਸੈਕਿੰਡ ਪੜਾਅ 'ਚ ਅਸੀਂ ਤਕਰੀਬਨ ਆ ਜਿਹੜਾ ਉਹ ਅਸੀਂ ਇੱਕ ਲੱਖ ਪੱਚੀ ਹਜ਼ਾਰ ਪਰਿਵਾਰ ਨੇ ਜਿਹੜੇ ਕਵਰ ਕਰਨੇ ਆ। ਪਹਿਲਾਂ ਅੱਜ ਤੱਕ ਅਸੀਂ ਜਿਹੜੇ ਟੋਟਲ ਜਿਹੜੇ ਆ ਉਹ ਉਨੱਤੀ ਉਨਤਾਲੀ ਵਿਧਾਨ ਸਭਾ ਪੂਰੀਆਂ ਕਰ ਲਈਆਂ, ਇੱਕ ਸੌ ਪੰਜ ਸਾਡੇ ਮੰਡਲ ਹੁੰਦਾ ਹੈ, ਜਿਵੇਂ ਇੱਥੇ ਮੰਡਲ ਪ੍ਰਧਾਨ ਵੀ ਹੋਣਗੇ, ਮੰਡਲ ਪ੍ਰਧਾਨ ਦੇ ਵਿੱਚ ਜਿਹੜੇ ਨੇ ਉਹ ਸਾਡੇ ਇੱਕ ਸੌ ਪੰਜ ਅਸੀਂ ਮੰਡਲ ਪੂਰੇ ਕਰ ਲਿਆ, ਚੌਦਾਂ ਡਿਸਟ੍ਰਿਕਟ ਪੂਰੇ ਕਰ ਲਏ ਆ। ਇਸੇ ਤਰੀਕੇ ਨਾਲ ਮੈਡੀਕਲ ਕੈਂਪ ਲੱਗ ਰਹੇ ਆ, ਹੋਰ ਸਾਰਾ ਕੁਝ ਆ ਰਿਹਾ। ਤੇ ਅੱਜ ਖਾਸ ਤੌਰ ਤੇ ਮੈਂ ਧੰਨਵਾਦੀ ਆ ਜਿਹੜਾ ਤੁਸੀਂ ਨਾਂ ਲੈ ਰਹੇ ਸੀ ਸਾਡੇ ਨੌਜਵਾਨਾਂ ਦੇ, ਵਿੱਕੀ ਜੀ ਬੜਾ ਵਧੀਆ ਕੰਮ ਕਰ ਰਹੇ ਆ, ਤੇ ਹੋਰ ਸਾਡੇ ਪੰਚ ਮੈਂਬਰ ਸਰਪੰਚ ਸਾਹਿਬ,
ਵਿੱਕੀ ਗੁਜਰਾਲ, ਹਰਜਿੰਦਰ ਸਿੰਘ, ਪੰਚ ਮੈਂਬਰ ਜਾਂ ਸਰਪੰਚ ਪਿੰਡ ਦੇ
ਸਰਵਨ ਸਰਵਨ ਸਿੰਘ ਜੀ ਜੀ
ਮੈਂ ਸਰਵਨ ਸਿੰਘ ਜੀ ਜਿਨ੍ਹਾਂ ਦਾ ਧੰਨਵਾਦ ਕਰਦਾ ਹਾਂ।
ਪੁਲਿਸ ਸਾਹਿਬ।
ਤੇ
ਤੁਹਾਡੇ ਵੱਲੋਂ ਤੇ ਕਿਹਾ ਜਾ ਰਿਹਾ ਕਿ ਸਾਰੀਆਂ ਵਿਧਾਨ ਸਭਾ ਜਿਹੜੀਆਂ ਪੂਰੀਆਂ ਕਰ ਲਈਆਂ ਮੰਡਲ ਪ੍ਰਧਾਨਾਂ ਨੂੰ ਜਾਂ ਉਹਨਾਂ ਨੂੰ ਸਾਰੇ ਭੇਜਣਗੇ। ਪੰਜਾਬ ਸਰਕਾਰ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਕੇਂਦਰ ਸਰਕਾਰ ਵੱਲੋਂ ਕੁਝ ਨਹੀਂ, ਸੋਲਾਂ ਸੌ ਕਰੋੜ ਰੁਪਏ ਦਿੱਤਾ ਜੋ ਕਿ ਕੱਖ ਨਹੀਂ, ਕੀ ਮਿਲ ਸਕਦਾ ਹੋਰ ਜਾਂ ਪੰਜਾਬ ਸਰਕਾਰ ਆਪਣੇ ਕੋਲੋਂ ਹੀ ਕਰ ਸਕਦੀ? ਬਾਰਾਂ ਹਜ਼ਾਰ ਕਰੋੜ ਦਾ ਹਜੇ ਤੱਕ ਪਤਾ ਹੀ ਨਹੀਂ ਲੱਗਾ ਉਹ ਬਾਰਾਂ ਹਜ਼ਾਰ ਕਰੋੜ ਇਹਨਾਂ ਦੇ ਕੋਲ ਹੈ ਜਾਂ ਨਹੀਂ ਹੈ।
ਦੇਖੋ ਦੇਖੋ ਯਾਰ, ਮੈਂ ਫੇਰ ਦੇਖੋ ਗੱਲ ਇਹ ਆ, ਜੇ ਤੁਸੀਂ ਉਹੀ ਹਿਸਾਬ ਲੈਣਾ ਤਾਂ ਬਾਰਾਂ ਹਜ਼ਾਰ ਆ ਕਿੰਨਾ ਲਿਖਿਆ ਇਹ ਪੰਜ ਸੌ ਪੰਜ ਸੌ ਉਣਾਨਵੇਂ ਕਰੋੜ ਆ, ਬਾਰਾਂ ਹਜ਼ਾਰ ਨਹੀਂ, ਪੰਜ ਸੌ ਉਣਾਨਵੇਂ ਕਰੋੜ ਆ, ਜਿਹੜਾ ਕਿ ਕੱਲ ਆਪ ਜਦੋਂ ਹੋਮ ਮਿਨਿਸਟਰ ਸਾਹਿਬ ਨੇ ਜਾਣੂ ਕਰਾਇਆ, ਭਾਈ ਸਾਹਿਬ ਆ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਇਹ ਲੋਕਾਂ 'ਚ ਦੇ ਦਿਓ, ਇਹ ਸੁਣਦਾ
ਬਾਰਾਂ ਹਜ਼ਾਰ ਪੰਜ ਸੌ ਉਣਾਨਵੇਂ।
ਕਿ ਸਾਨੂੰ ਪਹਿਲਾਂ ਸਾਰੇ ਦੁੱਖ ਦਾਖਲਿਆਂ ਤੋਂ ਫਿਰ ਤੁਸੀਂ ਪੁੱਛੋ, ਸਵਾਲ ਜਵਾਬ ਕਰਿਓ।
ਪਿਆ। ਇਹ ਇਹ ਜਿੰਨਾ ਪੈਸਾ ਇਹ ਵੰਡ ਲਓ, ਸੋਲਾਂ ਸੌ ਕਰੋੜ ਵੀ ਵੰਡ ਲਿਓ, ਸੋਲਾਂ ਸੌ ਕਰੋੜ ਤੋਂ ਬਾਅਦ ਜਿਹੜਾ ਇਹ ਉਹ ਹੋਰ ਪੈਸਾ, ਕੱਲੀ ਕੱਲੀ ਜਿਹੜੀ ਗੱਲ ਆ, ਪੰਜਾਬ ਦਾ ਪੈਸਾ ਕੋਈ ਕਮੀ ਨਹੀਂ ਗੀ ਯਾਰ।
ਭਾਜੀ। ਨਹੀਂ, ਇਹ ਤਾਂ ਪ- ਪੱਤਰਕਾਰ ਹੀ ਆ। ਹਾਂ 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 ਤੁਸੀਂ ਤਾਂ ਬਹਿ ਕੇ ਕੁਰਸੀ 'ਤੇ ਕਰ ਸਕਦੇ ਆ। ਹਾਂ ਹਾਂ ਹਾਂ।
ਮੈਂ ਤੁਹਾਨੂੰ ਵਾਰ-ਵਾਰ ਕਹਿਤਾ ਵੀ ਇਹ ਜਦੋਂ ਦੱਸ ਦੇਣਗੇ ਉਨਾ ਹੀ ਪੈਸਾ ਹੋਰ ਆਜੂ। ਪ੍ਰਧਾਨ ਮੰਤਰੀ ਜੀ ਨੇ ਬੋਲਦੇ ਉੱਤੇ ਤਾਂ ਕੁਛ ਨਹੀਂ ਨਾ।
ਸਾਡੇ ਚੌਦਾਂ ਪਿੰਡ ਜਿਹੜੇ ਆ ਨਾ, ਇਹ ਇਸ ਇਲਾਕੇ ਚ ਆਉਂਦੇ ਨੇ ਪੌੜੀ ਦੀ ਦਰਿਆ ਦੀ ਮਾਰ ਥੱਲੇ।
ਤੁਸੀਂ ਨਾਮ ਬੋਲ ਦਿਓ ਆਪਣਾ ਅ, ਬਾਪੂ ਜੀ, ਕੀ ਨਾਮ ਤੁਹਾਡਾ?
ਇਹ ਬਲਵੰਤ ਸਿੰਘ ਜੀ।
ਬੇਨਤੀ ਇਹ ਵੀ ਇੱਥੇ ਕੀ ਹੋਇਆ ਸੀ, ਜਦੋਂ ਤੁਹਾਡੇ ਦਾਦਾ ਜੀ, ਸਾਡੇ ਸਤਿਕਾਰਯੋਗ ਬਾਪੂ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਆਪਣੇ ਪੰਜਾਬ ਦੇ ਸਨ ਨਾ, ਸਾਡੇ ਇੱਥੇ ਕਬਜ਼ਾ ਹੋ ਚੱਲਿਆ ਸੀ। ਇੱਥੇ ਨਾ ਸੈਂਟਰ ਬਣਾਉਣ ਲੱਗੇ ਸੀ, ਟ੍ਰੇਨਿੰਗ ਸੈਂਟਰ ਬਣਾਉਣਾ, ਉਹਨਾਂ ਸਾਰਾ ਇਲਾਕਾ ਹੀ ਘੇਰ ਲਿਆ ਜੀ। ਅੱਠ ਨੌ ਸੌ ਟਰੈਕਟਰ ਆ ਗਿਆ, ਸੱਤ ਸੌ ਪਚਵੰਜਾ। ਅਸੀਂ ਫਿਰ ਦੋ ਦੋ ਬੰਦੇ ਲਏ ਜੀ, ਖੁਦ ਮੈਂ ਨਾਲ ਗਿਆ। ਕੋਈ ਸਾਡੇ ਅੱਜ ਦੁਨੀਆ 'ਚ ਹੈ ਨਹੀਂ ਗੇ, ਕੁਝ ਹੈਗੇ ਅਜੇ ਵੀ। ਅਸੀਂ ਦੋ ਦੋ ਬੰਦੇ ਨਾਲ, ਗੁਰਮੇਲ ਸਿੰਘ ਚੀਮਾ ਐਮ ਐਲ ਸੀ। ਅਸੀਂ ਜਦੋਂ ਮਿਲੇ ਨਾ ਜੀ, ਮੈਂ ਅੱਜ ਦੱਸ ਨਹੀਂ ਸਕਦਾ, ਮੈਨੂੰ ਤਾਂ ਉਹੀ ਅੱਜ ਰੂਪ ਦਿਸਿਆ ਫਿਰ ਦੁਬਾਰੇ। ਉਹਨਾਂ ਨੇ ਜਾਂਦਿਆਂ ਹੀ ਸਾਡੀ ਗੱਲ ਸੁਣਦਿਆਂ ਸਾਰੀ ਉਸੇ ਵੇਲੇ ਚਿੱਠੀ ਲਿਖੀ, ਕਹਿੰਦਾ ਕੱਲ੍ਹ ਨੂੰ ਸਾਰੇ ਟਰੈਕਟਰ ਵਾਪਸ। ਤੇ ਉਹਨਾਂ ਨੇ ਕਿਹਾ ਆਪਣੇ ਟਰੈਕਟਰ ਜਾ ਕੇ ਜ਼ਮੀਨ ਵਾਹੋ। ਆਹ ਸਾਡੇ ਚੌਦਾਂ ਪਿੰਡ ਜਿਹੜੇ ਆ, ਤੁਹਾਡੇ ਦਾਦਾ ਜੀ ਤੇ ਸਾਡੇ ਮੁੱਖ ਮੰਤਰੀ ਪੰਜਾਬ ਸਾਡੇ ਬਾਪੂ ਜੀ ਨੇ, ਸਾਡੇ ਵੱਡੇ ਵਡੇਰੇ ਗਣੋ ਸਾਨੂੰ ਆਹ ਦੇਣ ਉਹਨਾਂ ਦਿੱਤੀ ਹੈ, ਅੱਜ ਉਹਨਾਂ ਵਸਾਇਆ ਦੁਬਾਰੇ।
ਉਹਨਾਂ ਵਸਾਇਆ ਸਾਨੂੰ। ਜ਼ਮੀਨਾਂ ਦੇ ਹੱਕ ਤੋਂ ਉਹਨਾਂ ਆਖਿਆ ਵੀ ਵਾਹੋ ਤੁਸੀਂ।
ਅੱਜ ਜਿਹੜੀਆਂ ਸਾਡੀਆਂ ਕੁਝ ਨੇ ਮੁਸ਼ਕਲਾਂ, ਸਾਨੂੰ ਪੂਰੀ ਆਸ ਹੈ ਤੁਸੀਂ ਪੂਰੀ ਕਰੋਗੇ। ਤੁਸੀਂ ਉਸ ਪਰਿਵਾਰ ਚੋਂ ਜੇ, ਉਸ ਖੂਨ ਚੋਂ ਜੇ, ਜਿਹੜੇ ਖੂਨ ਨੇ ਸਾਨੂੰ ਇੱਥੇ ਵਸਾਇਆ। ਅਸੀਂ ਬੜੀ ਵਾਰ ਉਜੜੇ ਹਾਂ। ਪਾਕਿਸਤਾਨ ਵੇਲੇ ਸੱਠ 'ਚ ਜਦੋਂ ਇਹ ਪੌਂਡ ਏਰੀਆ ਬਣ ਗਿਆ, ਫਿਰ ਹਰ ਸਾਲ ਹੀ ਦਰਿਆਵਾਂ ਦੀ ਮਾਰ ਦੇ ਨਾਲ ਆ ਕੁਝ ਸਾਡੀਆਂ ਆ ਜਾਇਜ਼ ਜਿਹੜੀਆਂ ਨੇ ਡਿਮਾਂਡਾਂ ਕਿਹਦੇ ਕੋਲ ਆ?
ਆਈ ਦੇ ਫਾਈਲ ਬਗੀਚਾ ਸਿੰਘ ਜੀ ਕੋ।
ਹੁਣੇ ਇੱਕ ਵਾਰੀ ਮੈਂ ਬੋਲ ਕੇ ਵੀ ਦੱਸ ਦੇਵਾਂ।
ਆ ਜਾਓ, ਅੱਗੇ ਆ ਜਾਓ।
ਆ ਬੋਲ ਬੋਲ, ਪਹਿਲਾਂ ਬੋਲ ਕੇ ਦੱਸ।
ਹਾਂਜੀ, ਮਾਨਯੋਗ ਸਰਦਾਰ ਰਵਨੀਤ ਸਿੰਘ ਜੀ ਬਿੱਟੂ, ਸਾਡੇ ਛੋਟੇ ਵੀਰ ਜੀ, ਰੇਲ ਮੰਤਰੀ ਸੈਂਟਰ ਸਰਕਾਰ, ਜਿਨ੍ਹਾਂ ਤੇ ਸਤਿਗੁਰੂ ਨੇ ਬੜੀ ਕਿਰਪਾ ਕੀਤੀ ਹੈ। ਸ਼੍ਰੀ ਮਾਨ ਜੀ, ਬੇਨਤੀ ਹੈ ਕਿ ਅਸੀਂ ਸਮੂਹ ਨਗਰ ਨਿਵਾਸੀ ਪਿੰਡ ਸਰੂਪਵਾਲ, ਤਹਿਸੀਲ Sultanpur Lodhi, ਜ਼ਿਲ੍ਹਾ ਕਪੂਰਥਲਾ, ਆਪ ਜੀ ਨੂੰ ਇੱਥੇ ਪਹੁੰਚੇ ਤੇ ਜੀ ਆਇਆਂ ਆਖਦੇ ਹਾਂ ਸਭ ਤੋਂ ਪਹਿਲਾਂ, ਅਤੇ ਆਪ ਜੀ ਨੂੰ ਹੇਠ ਲਿਖੇ ਅਨੁਸਾਰ ਬੇਨਤੀ ਵੀ ਕਰਦੇ ਹਾਂ। ਇਹ ਜੋ ਬੇਨਤੀਆਂ ਹਨ ਸਾਡੇ ਇਕੱਲੇ ਨਗਰ ਦੀਆਂ ਨਹੀਂ, ਸਾਰੇ ਇਲਾਕੇ ਦੀਆਂ ਹੋਣਗੀਆਂ। ਇਹ ਹੈ ਕਿ ਪਿਛਲੀ ਦਿਨੀ ਹੜ੍ਹ ਆਉਣ ਕਾਰਨ ਸਾਡੇ ਪਿੰਡ ਦੀ ਤਕਰੀਬਨ ਪੰਜ ਸੌ ਸੱਤਰ ਏਕੜ ਇਕੱਲੇ ਸਰੂਪਵਾਲ ਦੀ ਜ਼ਮੀਨ ਹੜ੍ਹ ਦੇ ਪਾਣੀ ਨਾਲ ਫਸਲ ਬਰਬਾਦ ਹੋ ਗਈ ਹੈ ਅਤੇ ਕੁਝ ਜ਼ਮੀਨਾਂ ਵੀ ਨੁਕਸਾਨੀਆਂ ਗਈਆਂ ਹਨ, ਅਤੇ ਸਾਡੇ ਪਿੰਡ ਦੇ ਰਹਿਣ ਵਾਲੇ ਵਸਨੀਕਾਂ ਵਸਨੀਕਾਂ ਦੀ ਜ਼ਮੀਨ ਹੋਰ ਪਿੰਡਾਂ ਜਿਵੇਂ ਗੁੱਦੇ, ਮੰਡੀ, ਕਬੀਰਪੁਰ, ਕਦੀਮ ਉੱਥੇ ਵੀ ਪੈਂਦੀ ਹੈ, ਉਹ ਫਸਲਾਂ ਅਤੇ ਜ਼ਮੀਨਾਂ ਖਰਾਬ ਹੋ ਚੁੱਕੀਆਂ ਹਨ। ਸੋ ਕਿਰਪਾ ਕਰਕੇ ਸਾਡੇ ਹੋਏ ਨੁਕਸਾਨ ਦਾ ਸੈਂਟਰਲ ਸਰਕਾਰ ਵੱਲੋਂ ਸਾਨੂੰ ਪਹੁੰਚ ਮੁਤਾਬਕ ਯੋਗ ਮੁਆਵਜ਼ਾ ਦਿੱਤਾ ਜਾਵੇ। ਆਪ ਜੀ ਦੀ ਮਿਹਰਬਾਨੀ ਹੋਵੇਗੀ। ਨੰਬਰ ਇੱਕ। ਨੰਬਰ ਦੋ ਤੇ ਹੈ ਜੀ ਇਹ ਕਿ ਜੋ ਸੜਕ ਪਿੰਡ ਸ਼ੇਖ ਮੰਗਾ ਤੋਂ ਲੈ ਕੇ ਬੂਸੋਵਾਲ ਅਗਲੇ ਪੁਲ ਤੱਕ ਜੀ, ਇਹ ਵਾਇਆ ਭਾਗੋ ਰਾਹੀਂ ਤੁਸੀਂ ਬੰਨ ਤੋਂ ਉੱਪਰ ਹੁੰਦੇ, ਇਹ ਦਸ ਫੁੱਟ ਚੌੜੀ ਆ, ਤਕਰੀਬਨ ਦਸ ਕਿਲੋਮੀਟਰ ਹੀ ਬਣੀ ਹੋਈ ਹੈ ਸਿਰਫ। ਹੜ੍ਹ ਮੌਕੇ ਉਕਤ ਸੜਕ ਦੇ ਉੱਪਰ ਲੰਘਣਾ ਮੁਸ਼ਕਲ ਹੋ ਜਾਂਦਾ, ਕੋਈ ਮਿੱਟੀ ਲਿਆਉਣੀ ਹੋਵੇ, ਬੰਨ੍ਹ ਨੂੰ ਤਕੜਾ ਕਰਨਾ ਹੋਵੇ ਤੇ ਬੜੀ ਮੁਸ਼ਕਲ ਆਉਂਦੀ ਹੈ।
ਇਸ ਕਰਕੇ ਉਕਤ ਸੜਕ ਨੂੰ ਅਠਾਰਾਂ ਫੁੱਟ ਚੌੜੀ ਕੀਤਾ ਜਾਵੇ। ਧੰਨਵਾਦ ਜੀ।
ਪਰ ਲੋਧੀ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਤਾਂ ਜਿਵੇਂ ਤੁਸੀਂ ਕਿਹਾ ਪਿੰਡ ਸਰੂਪਵਾਲ, ਉਹਨਾਂ ਨੂੰ ਆਪਣਾ ਉਹਨਾਂ ਨੇ ਮੈਮੋਰੈਂਡਮ ਜਿਹੜਾ ਦਿੱਤਾ ਏ ਉਹ ਉਹਨਾਂ ਤੋਂ ਲਿਆ ਏ।
ਹੂੰ
ਇੱਥੇ ਸਾਰੀ ਅਸੀਂ ਜੋ ਬੀਜੇਪੀ ਦੀ ਟੀਮ ਆ ਜੋ ਲਗਾਤਾਰ ਕੰਮ ਵੀ ਕਰ ਰਹੇ ਆ,
ਹੂੰ।
ਹੂੰ ਹੂੰ
ਤੇ ਅੱਜ ਮੈਂ ਆਪਣੇ ਮੇਨ ਅੱਜ ਦਾ ਮੇਰਾ ਵਿਜ਼ਿਟ ਦਾ ਪ੍ਰਮੁੱਖ ਕਾਰਨ ਇਹ ਆ, ਮੈਂ ਬੇਨਤੀ ਕੀਤੀ ਸੀ, ਮੇਰੇ ਕੋਲ ਇੱਕ ਮਹਿਕਮਾ ਹੈ ਫੂਡ ਪ੍ਰੋਸੈਸਿੰਗ ਦਾ,
ਹੱਥ ਉੱਪਰ ਕਰੋ, ਉੱਪਰ ਉੱਪਰ ਕਰੋ। ਹੂੰ।
ਜੀ ਜੀ
ਉਹਨਾਂ ਦੇ ਵਿੱਚ ਕੁਝ ਕੰਪਨੀਆਂ ਨੇ ਜਿਨ੍ਹਾਂ ਨੇ ਇਹ ਕਿਹਾ ਵੀ ਅਸੀਂ ਵੀ ਆਪਣਾ ਰੋਲ ਅਦਾ ਕਰਨਾ ਚਾਹੁੰਦੇ ਹਾਂ, ਉਹ ਸਮਾਨ ਉਹਨਾਂ ਨੇ ਭੇਜਿਆ ਸੀ।
ਹੂੰ ਹੂੰ
ਤੇ ਮੈਂ ਕਿਹਾ ਚਾਹੇ ਕੋਈ ਤਿਲ ਫੁੱਲ ਜਿੰਨਾ ਵੀ ਕਿਸੇ ਨੇ ਭੇਜਿਆ, ਉਹਨੂੰ ਇਹ ਨਹੀਂ ਲੱਗਣਾ ਚਾਹੀਦਾ ਵੀ ਯਾਰ ਇਹ ਸਮਾਨ ਐਵੇਂ ਅਸੀਂ ਟਰੱਕ ਜਾਂ ਗੱਡੀਆਂ ਭੇਜਤੀਆਂ, ਦਿੱਤਾ ਹੀ ਨਹੀਂ ਗਿਆ।
ਹੂੰ
ਤੇ ਮੈਂ ਪਰਸਨਲ ਆਪ ਆ ਕੇ ਆਪਣੇ ਮਹਿਕਮੇ ਦਾ ਜਾਂ ਟਾਟਾ ਦਾ, I T C the, Hindustan Unilever ਦਾ, ਇਹ ਹੋਰ ਵੀ ਤਿੰਨ ਚਾਰ ਵੱਡੀਆਂ ਕੰਪਨੀਆਂ ਜਿਨ੍ਹਾਂ ਨੇ ਨੈਸਲੇ ਆ ਜਿਨ੍ਹਾਂ ਨੇ ਭੇਜਿਆ ਏ, ਤੇ ਮੈਂ ਉਹ ਦੇਣ ਸਿਰਫ ਆਇਆ ਸੀ, ਪਹੁੰਚਾਉਣ ਆਇਆ ਸੀ ਪਿੰਡ 'ਚ ਵੀ ਇਹ ਆਪਣੇ ਆਪ ਵੰਡ ਲੈਣਗੇ। ਮੈਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਇਹ ਪਿੰਡ ਚੁਣਿਆ, ਕਿਉਂਕਿ ਇਹ ਪਿੰਡ ਦੇ ਵਿੱਚ ਬੜਾ ਭਾਰੀ ਜਿਹੜਾ ਨੁਕਸਾਨ ਵੀ ਹੋਇਆ ਏ। ਮੈਂ ਇੱਕ ਗੱਲ ਥੋੜ੍ਹੀ ਜਿਹੀ ਹੋਰ ਦੱਸਣੀ ਚਾਹੁੰਦਾ ਏ ਛੋਟੀ। ਅੱਜ ਤੱਕ ਜਿਹੜਾ ਅਸੀਂ ਬੀਜੇਪੀ ਨੇ ਤਕਰੀਬਨ ਜਿਹੜਾ ਰਿਲੀਫ ਬੀਜੇਪੀ ਨੇ ਵੰਡਿਆ ਏ, ਅੱਠ ਗੋਦਾਮ ਨੇ ਸਾਡੇ ਵੱਡੇ ਜਿਹੜੇ ਸਾਡੇ ਜਲੰਧਰ 'ਚ ਹੀ ਨੇ, ਉਹਦੇ ਵਿੱਚੋਂ ਅਸੀਂ ਬਾਰਾਂ ਸੌ ਨੌ ਪਿੰਡ ਬਾਰਾਂ ਸੌ ਨੌ ਪਿੰਡ ਹਜੇ ਤੱਕ ਸਾਰੇ ਬੀਜੇਪੀ ਲੀਡਰਸ਼ਿਪ ਨੇ ਕਵਰ ਕੀਤੇ ਆ।
ਹੂੰ ਹੂੰ ਬਿਲਕੁਲ, ਚਾ ਚਾਰ ਤਾਂ ਜਲੰਧਰ 'ਚ ਹੀ ਹੈ।
ਉਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਇਹ ਪਹਿਲਾ ਫੇਸ ਆ, ਪਹਿਲੇ ਫੇਸ ਦੇ ਵਿੱਚ ਅਸੀਂ ਉਨਤਾਲੀ ਉਨਤਾਲੀ ਜਿਹੜੀਆਂ ਵਿਧਾਨ ਸਭਾ ਨੇ ਉਹ ਕਵਰ ਕੀਤੀਆਂ।
ਹੂੰ
ਬੀਜੇਪੀ ਦਾ ਮੰਡਲ ਹੁੰਦਾ, ਮੰਡਲ ਪ੍ਰਧਾਨ ਜਿਵੇਂ ਸਾਡੇ ਹੁੰਦੇ ਆ, ਇੱਕ ਸੌ ਪੰਜ ਅਸੀਂ ਮੰਡਲ ਕਵਰ ਕੀਤੇ ਆ, ਚੌਦਾਂ ਅਸੀਂ ਜ਼ਿਲ੍ਹੇ ਕਵਰ ਕੀਤੇ ਆ, ਤੇ ਤਕਰੀਬਨ ਤਿੰਨ ਸੌ ਤੋਂ ਉੱਤੇ ਜਿਹੜੇ ਅਲੱਗ-ਅਲੱਗ ਟਰੱਕ ਇਕੱਤੀ ਹਜ਼ਾਰ ਇਕੱਤੀ ਹਜ਼ਾਰ ਫੈਮਲੀਜ਼ ਦੇ ਕੋਲ ਸਮਾਨ ਪਹੁੰਚਾਇਆ।
ਹੂੰ ਹੂੰ
ਹੁਣ ਦੂਜਾ ਫੇਸ ਸ਼ੁਰੂ ਹੋ ਜਾਊਗਾ ਕਿਉਂਕਿ ਇਹ ਲੰਬਾ ਨੁਕਸਾਨ ਹੋਇਆ ਏ, ਉਹਦੇ ਵਿੱਚ ਤਕਰੀਬਨ ਅਸੀਂ ਇੱਕ ਲੱਖ ਤਕਰੀਬਨ ਪੱਚੀ ਹਜ਼ਾਰ ਅਸੀਂ ਪਰਿਵਾਰ ਹੋਰ ਕਵਰ ਕਰਾਂਗੇ, ਫੈਮਲੀਜ਼ ਜਿਹੜੀਆਂ ਫੇਸ ਟੂ 'ਚ ਹੋਣਗੀਆਂ।
ਹੂੰ
ਉਹਦੇ ਵਿੱਚ ਨਾਲ ਟਰੈਕਟਰ ਵੀ ਆਉਣਗੇ ਸਾਰਿਆਂ ਦੇ ਲਈ, ਸਾਰੇ ਜ਼ਿਲ੍ਹਿਆਂ 'ਚ ਤਿਆਰੀ ਹੋ ਰਹੀ ਆ।
ਹੂੰ
ਉਦੋਂ ਬਾਅਦ ਮੈਡੀਕਲ ਕੈਂਪ ਆਰਗੇਨਾਈਜ਼ ਕੀਤੇ ਜਾਣਗੇ ਦਵਾਈਆਂ ਦੇ। ਇਹਦੇ ਲਈ ਹਰਿਆਣਾ ਸਰਕਾਰ, ਦਿੱਲੀ ਸਰਕਾਰ, ਗੁਜਰਾਤ, ਯੂਪੀ, ਇਹ ਸਾਰੀਆਂ ਸਰਕਾਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਤਕਰੀਬਨ ਜਿਹੜਾ ਏ ਉਹ ਅੱਜ ਇੱਕ ਹੋਰ ਸਾਡੀਆਂ ਮੀਟਿੰਗਾਂ ਜਿਹੜੀਆਂ ਕੱਲ੍ਹ ਤੋਂ ਸ਼ੁਰੂ ਹੋ ਜਾਣਗੀਆਂ, ਹੋਰ ਅਸੈਸਮੈਂਟ ਵੀ ਕਿੰਨੀ ਕਿੰਨੀ ਕਿੱਥੇ ਰਿਕੁਆਇਰਮੈਂਟ ਹੈ, ਕਿੰਨੀ ਕਿੰਨੀ ਲੋੜ ਆ, ਉਸ ਤਰੀਕੇ ਨਾਲ ਪਹੁੰਚੂਗਾ ਸਮਾਨ। ਉਦੋਂ ਬਾਅਦ ਮੈਂ ਜੇ ਗੱਲ ਕਰਾਂ ਬਾਰਾਂ ਹਜ਼ਾਰ, ਇਹ ਇਕੱਲਾ ਬਾਰਾਂ ਹਜ਼ਾਰ ਨਹੀਂ ਸੀ, ਇਹ ਜਿਹੜਾ ਕੱਲ੍ਹ ਆ ਫਿਗਰ ਆਈ ਹੈ ਕਿੰਨੀ ਆ ਜੀ, ਬਾਰਾਂ ਹਜ਼ਾਰ ਪੰਜ ਸੌ ਉਣਾਨਵੇਂ ਜਿਹੜਾ ਪੰਜਾਬ ਦੇ ਕੋਲ ਪੈਸਾ ਏ ਕੁਦਰਤੀ ਆਫਤਾਂ ਦਾ ਜਿਹੜਾ ਪਿਆ ਏ।
ਬਾਰਾਂ ਹਜ਼ਾਰ ਪੰਜ ਸੌ ਉਣਾਨਵੇਂ। ਹੂੰ।
ਕੱਲ੍ਹ ਹੋਮ ਮਿਨਿਸਟਰ ਸਾਹਿਬ ਨੇ ਮਿਲ ਕੇ ਜਾਣਕਾਰੀ ਦਿੱਤੀ ਆ, ਮੁੱਖ ਮੰਤਰੀ ਸਾਹਿਬ ਨੂੰ ਇਹ ਟੋਟਲ ਫਿਗਰ ਆ ਜਿਹੜੀ, ਇਹ ਪ੍ਰੈਸ ਨੋਟ ਵੀ ਜਾਰੀ ਹੋਇਆ ਏ ਬਾਰਾਂ ਹਜ਼ਾਰ ਪੰਜ ਸੌ ਉਣਾਨਵੇਂ ਕਰੋੜ ਦਾ।
ਹੂੰ
ਤੇ ਉਹਦੇ ਬਿਲਕੁਲ ਬਿਲਕੁਲ ਉਹ ਅਲੱਗ ਗੱਲ ਆ।
ਇਹ ਜਿਹੜਾ ਐਸਡੀਆਰਐਫ ਦਾ ਪੈਸਾ ਪੈਣਾ ਪਿਆ ਹੈਗਾ।
ਮੈਂ ਕਹਿਣਾ ਇਹ ਚਾਹੁੰਦਾ ਵੀ ਇਹਨਾਂ ਨੂੰ ਮੰਨ ਜਾਣਾ ਚਾਹੀਦਾ ਹੁਣ ਵੀ ਅਸੀਂ ਉਹ ਪੈਸਾ ਭਾਈ ਖਾ ਗਏ।
ਹੂੰ
ਭਗਵੰਤ ਮਾਨ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਅਸੀਂ ਜਿਹੜਾ ਆਹ ਪ੍ਰੈਸ ਪ੍ਰੈਸ ਨੋਟ ਸਾਰਿਆਂ ਦਾ ਕੱਲ ਜਿਹੜਾ ਏ ਇਹ ਜਾਰੀ ਹੋਇਆ ਏ, ਤੇ ਇਹਦੇ ਵਿੱਚ ਇੱਕ ਗੱਲ ਹੋਰ ਮੈਂ ਜ਼ਰੂਰ ਕਹਿਣੀ ਚਾਹੁੰਦਾ ਏ ਵੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ, ਆ ਮੇਰਾ ਥੋੜਾ ਹਿਸਾਬ ਕਮਜ਼ੋਰ ਆ, ਪਰ ਉਹਨਾਂ ਨੇ ਕਿਹਾ ਸੀ ਵੀ ਜੇ ਸੋਲਾਂ ਸੌ ਕਰੋੜ ਰੁਪਈਆ ਪ੍ਰਧਾਨ ਮੰਤਰੀ ਜੀ ਦੇ ਕੇ ਗਿਆ, ਜਿੰਨੇ ਪਿੰਡ ਅਸੀਂ ਦੱਸੇ ਆ ਅਫੈਕਟਡ, ਉਹ ਪਿੰਡਾਂ ਨੂੰ ਅੱਸੀ ਲੱਖ ਰੁਪਈਆ ਇੱਕ ਪਿੰਡ ਨੂੰ ਆਉਂਦਾ।
ਬਿਲਕੁਲ ਬਿਲਕੁਲ
ਤੇ ਜੇ ਅਸੀਂ ਆ ਬਾਰਾਂ ਹਜ਼ਾਰ ਪੰਜ ਸੌ ਉਣਾਨਵੇਂ ਕਰੋੜ ਜਾਂ ਸੋਲਾਂ ਸੌ ਇਕੱਠਾ ਲਾ ਲਈਏ ਤੇ ਫੇਰ ਕਿੰਨਾ ਆਉਂਦਾ?
ਉਹਨਾਂ ਨੇ ਹੂੰ
ਫਿਰ ਤਾਂ ਮੈਂ ਸਮਝਦਾ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਏ ਉਸ ਹਿਸਾਬ ਨਾਲ ਪਿੰਡਾਂ ਨੂੰ ਆਜੂਗਾ, ਪਹੁੰਚਣਾ ਚਾਹੀਦਾ, ਕੋਈ ਕਮੀ ਨਹੀਂ ਆਉਣੀ ਚਾਹੀਦੀ।
ਹੂੰ
ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਭਾਈ ਸਾਡੀਆਂ ਟੀਮਾਂ ਜਿਹੜੀਆਂ ਵੀ ਹੋਮ ਮਿਨਿਸਟਰੀ ਦੇ ਅੰਡਰ, ਕਿਉਂਕਿ ਇਹ ਡਿਜ਼ਾਸਟਰ ਮੈਨੇਜਮੈਂਟ ਆਉਂਦੀ ਆ, ਉਹਨਾਂ ਦੀਆਂ ਹੋਮ ਮਿਨਿਸਟਰੀ ਦੀ ਟੀਮ ਜਿੱਦਣ ਸ਼ਿਵਰਾਜ ਚੌਹਾਨ ਜੀ ਐਗਰੀਕਲਚਰ ਮਿਨਿਸਟਰ ਆਏ ਸੀ, ਉਦਣ ਹੀ ਅਸੀਂ ਨਾਲ ਟੀਮਾਂ ਲੈ ਕੇ ਆਏ ਸੀ।
ਬਿਲਕੁਲ।
ਉਹ 'ਚ ਹੋਮ ਮਿਨਿਸਟਰੀ, ਉਹ 'ਚ ਫਾਈਨਾਂਸ ਮਿਨਿਸਟਰੀ, ਉਹ 'ਚ ਪਾਵਰ ਮਿਨਿਸਟਰੀ, ਉਹਦੇ ਵਿੱਚ ਐਗਰੀਕਲਚਰ ਮਿਨਿਸਟਰੀ, ਉਹ 'ਚ ਜਲ ਸ਼ਕਤੀ, ਉਹਦੇ ਵਿੱਚ ਆਪਣੀ ਨੈਸ਼ਨਲ ਜਿਹੜੀਆਂ ਸੜਕਾਂ ਦਾ ਮਹਿਕਮਾ। ਉਹ ਟੀਮਾਂ ਦੋ ਆਈਆਂ ਸੀ। ਇੱਕ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਅਜਨਾਲੇ ਤੋਂ ਇੱਧਰ ਗੁਰਦਾਸਪੁਰ, ਪਠਾਨਕੋਟ ਸ਼ੁਰੂ ਕੀਤਾ ਸੀ, ਇੱਕ ਨੇ ਫਿਰੋਜ਼ਪੁਰ ਤੋਂ ਸ਼ੁਰੂ ਕੀਤਾ ਸੀ। ਉਹ ਸਰਵੇ ਕੱਲ ਦੱਸਿਆ ਵੀ ਆਹ ਆਇਆ ਪਿਆ ਏ। ਸੀਐਮ ਸਾਹਿਬ ਅਮਿਤ ਸ਼ਾਹ ਜੀ ਨੇ ਜਦੋਂ ਮਿਲੇ ਨੇ ਸ਼ਾਮ ਨੂੰ, ਉਹਨਾਂ ਨੇ ਸਰਵੇ ਦੱਸਿਆ ਵੀ ਆਹ ਸਾਡਾ ਏ ਤੇ ਲਿਆਓ ਆਪਾਂ ਤੁਹਾਡੇ ਵਾਲਾ। ਪਰ ਉਹਨਾਂ ਕੋਲ ਰਾਤ ਦੇ ਅੱਠ ਵਜੇ ਤੱਕ ਜਦੋਂ ਪ੍ਰੈਸ ਨੋਟ ਜਾਰੀ ਹੋਇਆ, ਕੋਈ ਵੀ